ਅੱਜ ਦਾ ਇਹ ਪਵਿੱਤਰ ਦਿਹਾੜਾ ਈਦ ਦਾ, ਫੀਲਡਗੰਜ ਜਾਮਾ ਮਸਜਿਦ ਦੇ ਵਿੱਚ ਅਸੀਂ ਈਦ ਦਾ ਦਿਹਾੜਾ ਮਨਾਇਆ ਵਾ ਔਰ ਸਾਰੇ ਮੁਸਲਿਮ ਭਾਈਚਾਰੇ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਮੇਰੇ ਨਾਲ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਮੈਡਮ ਇੰਦਰਜੀਤ ਕੌਰ ਜੀ ਔਰ ਸਾਰੇ ਅਸੀਂ ਅੱਜ ਭਾਈਚਾਰਾ ਰਲ ਕੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ ਹੈ ਕਿ ਸਾਰਿਆਂ ਦਾ ਸਾਡਾ ਜਿਹੜਾ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਬਣਾ ਕੇ ਰੱਖੇ, ਅੱਲਾਹ ਤਾਲਾ ਆਪਣੀ ਕਿਰਪਾ ਬਣਾ ਕੇ ਰੱਖੇ। ਔਰ ਸਾਰਿਆਂ ਨੂੰ ਇਸ ਗੱਲ ਦੀ ਅੱਜ ਅੱਲਾਹ ਤਾਲਾ ਵੱਲੋਂ ਜਿਹੜਾ ਮੈਸੇਜ ਆ, ਇਹੀ ਆ ਵੀ ਜਿਹੜਾ ਸਾਡਾ ਗੁਲਦਸਤਾ, ਇਹਨੂੰ ਹੋਰ ਖੂਬਸੂਰਤ ਬਣਾ ਕੇ ਅਸੀਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੇ ਸ਼ਹਿਰ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੀ ਮੰਗਾ ਜੀ, ਅੱਜ ਈਦ ਹੈ।
ਹਾਂ, ਅੱਜ ਬਕਰੀਦ ਦੇ ਮੌਕੇ ਤੇ ਮੈਂ ਜਿਹੜੀ ਸਾਡੀ ਜਾਮਾ ਮਸਜਿਦ ਹੈ ਸ਼ਾਹਪੁਰ ਰੋਡ ਤੇ, ਔਰ ਇੱਥੇ ਆ ਕੇ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਹੈ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਕਿਉਂਕਿ ਸਾਰਾ ਸਮਾਜ ਸਾਡੇ ਨਹੁੰ ਮਾਸ ਦੇ ਰਿਸ਼ਤੇ ਨੇ, ਔਰ ਖਾਸ ਤੌਰ ਤੇ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਹੈ, ਇਸ ਧਰਤੀ ਤੇ ਗੁਰੂ ਪੀਰਾਂ ਦੀ ਧਰਤੀ ਹੈ। ਜਿੰਨੇ ਵੀ ਧਰਮ ਨੇ, ਆਪਾਂ ਰਲ ਮਿਲ ਕੇ ਕੋਈ ਵੀ ਦਿਨ ਤਿਉਹਾਰ ਹੋਵੇ ਮਨਾਉਂਦੇ ਹਾਂ, ਚਾਹੇ ਗੁਰਪੁਰਬ ਹੋਵੇ, ਚਾਹੇ ਉਹ ਰਾਮਨੌਮੀ ਹੋਵੇ, ਚਾਹੇ ਈਦ ਦਾ ਦਿਨ ਹੋਵੇ, ਕਿਉਂਕਿ ਸਾਡੇ 'ਚ ਬੜੱਪਣ ਹੈ ਸਾਰੇ ਪੰਜਾਬੀਆਂ 'ਚ। ਅਸੀਂ ਕੋਈ ਵੀ ਦਿਨ ਹੋਵੇ, ਹਰ ਤਿਉਹਾਰ ਦੇ ਵਿੱਚ, ਚਾਹੇ ਦੀਵਾਲੀ ਹੋਵੇ, ਅਸੀਂ ਇਕੱਠੇ ਮਨਾਉਂਦੇ ਹਾਂ। ਔਰ ਤਕਰੀਬਨ ਇਹ ਜਿਹੜਾ ਦਿਨ ਹੈ, ਇਸ ਦੇ ਵਿੱਚ ਆਪਾਂ ਅੱਲਾਹ ਤਾਲਾ ਸਾਰਿਆਂ ਤੇ ਮਿਹਰਬਾਨੀ ਰੱਖੇ ਔਰ ਤਕਰੀਬਨ ਪੰਜਾਬ ਨੂੰ ਰੰਗਲਾ ਪੰਜਾਬ ਦੇ ਬਣਾਉਣ 'ਚ ਸਾਡੇ ਸਾਰਿਆਂ ਦਾ ਆਸ਼ੀਰਵਾਦ ਰੱਖੇ। ਧੰਨਵਾਦ।
ਅੱਜ ਈਦ ਉਲ ਜ਼ੁਹਾ ਦੇ ਪਵਿੱਤਰ ਤਿਉਹਾਰ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਵਿਸ਼ਵ ਦੇ ਵਿੱਚ ਵਸਦੇ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ। ਔਰ ਅੱਜ ਇਸ ਪਵਿੱਤਰ ਤਿਉਹਾਰ 'ਤੇ ਜੋ ਅਕਸਰ ਅਸੀਂ ਕਿਤਾਬਾਂ ਛੋਟੇ ਹੁੰਦੇ ਵੀ ਪੜ੍ਹਦੇ ਸੀ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ, ਅੱਜ ਉਹ ਸਾਕਸ਼ਾਤ ਦੇਖਣ ਨੂੰ ਮਿਲ ਰਿਹਾ। ਉਹ ਚਾਹੇ ਕਿਸੇ ਵੀ ਧਰਮ ਦਾ ਕਿਉਂ ਨਾ ਵਿਅਕਤੀ ਹੋਵੇ, ਅੱਜ ਇੱਥੇ ਈਦ ਉਲ ਜ਼ੁਹਾ ਦੇ ਇਸ ਪਵਿੱਤਰ ਤਿਉਹਾਰ ਦੀ ਖੁਸ਼ੀ ਦੇ ਵਿੱਚ ਇੱਥੇ ਸ਼ਾਮਿਲ ਹੋਣ ਆਇਆ। ਔਰ ਮੈਂ ਆਸ ਕਰਦੀ ਹਾਂ ਕਿ ਅੱਲਾਹ ਤਾਲਾ ਇਸੇ ਤਰੀਕੇ ਨਾਲ ਆਪਣੇ ਬੱਚਿਆਂ 'ਤੇ ਆਸ਼ੀਰਵਾਦ ਬਣਾਏ ਰੱਖਣ, ਤਾਂ ਕਿ ਇਸ ਜਿਹੜੇ ਪਵਿੱਤਰ ਤਿਉਹਾਰ ਨੂੰ ਇੰਨੇ ਜੋਸ਼ ਦੇ ਨਾਲ ਔਰ ਇੰਨੇ ਇਕੱਠ ਦੇ ਨਾਲ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ, ਇਹ ਇਸੇ ਤਰ੍ਹਾਂ ਬਰਕਰਾਰ ਰਹੇ। ਔਰ ਸਾਨੂੰ ਮੇਰੇ ਨਾਲ ਵੱਡੇ ਵੀਰ MLA centre Ashok Prashar ਪੱਪੀ ਜੀ ਨੇ, ਸਾਨੂੰ ਇਸ ਸੇਵਾ ਦੇ ਵਿੱਚ ਮਾਲਕ ਲਗਾਏ ਰੱਖੇ ਕਿ ਉਹ ਚਾਹੇ ਕੋਈ ਵੀ ਧਰਮ ਹੋਵੇ, ਚਾਹੇ ਉਹ ਕੋਈ ਵੀ ਜਾਤ ਹੋਵੇ, ਉਸ ਸਭ ਤੋਂ ਉੱਪਰ ਉੱਠ ਕੇ, ਜਿੱਦਾਂ ਪਵਿੱਤਰ ਕੁਰਾਨ ਸ਼ਰੀਫ ਦੇ ਵਿੱਚ ਵੀ ਕਿਹਾ ਗਿਆ ਕਿ ਵੀ ਇਨਸਾਨ ਨੂੰ ਇਨਸਾਨੀਅਤ ਦੇ ਤੌਰ ਦੇ ਉੱਤੇ ਜਿਹੜੀ ਮਦਦ ਹੈ ਉਹ ਕਰਨੀ ਚਾਹੀਦੀ ਹੈ, ਜਿਹੜੇ ਕੰਮ ਨੇ ਉਹ ਕਰਨੇ ਚਾਹੀਦੇ ਨੇ। ਸੋ ਪਰਮਾਤਮਾ ਇਸੇ ਤਰੀਕੇ ਨਾਲ ਬਲ ਬਖਸ਼ੇ ਕਿ ਅਸੀਂ ਹਰ ਚੀਜ਼ ਨੂੰ ਪਿੱਛੇ ਰੱਖ ਕੇ ਇਨਸਾਨੀਅਤ ਦੇ ਤੌਰ 'ਤੇ ਇਸ ਲੁਧਿਆਣਾ ਸ਼ਹਿਰ ਦੀ ਸੇਵਾ ਕਰਦੇ ਰਹੀਏ ਔਰ ਜਿੰਨਾ ਵੀ ਕੋਈ ਪਹਿਲ ਕਦਮੀ ਕਰਨੀ ਹੋਵੇ ਇਸ ਸਮੁਦਾਇ ਵਾਸਤੇ, ਇਸ ਇਕੱਠ ਵਾਸਤੇ ਜਾਂ ਪੂਰੇ ਲੁਧਿਆਣਾ ਸ਼ਹਿਰ ਦੇ ਵਾਸਤੇ, ਉਹਦੇ ਮਾਲਕ ਬਲ ਬਖਸ਼ੇ ਕਿ ਉਹ ਫੈਸਲੇ ਲੈ ਕੇ ਉਹ ਚੰਗੇ ਕਰਮ ਅਸੀਂ ਕਰਦੇ ਰਹੀਏ।
ਠੀਕ ਹੈ, thank you. ਜੀ ਇਮਾਮ ਸਾਹਿਬ, ਅੱਜ ਈਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਅਜ਼ਹਾ ਦਾ ਤਿਉਹਾਰ ਹੈ ਔਰ ਮੱਕਾ ਸ਼ਰੀਫ 'ਚ ਅੱਜ ਦੇ ਦਿਨ ਜਿਹੜਾ ਹੈ ਹਜ ਦੀ ਨਮਾਜ਼ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅਦਾ ਕੀਤੀ ਹੈ। ਅੱਜ ਦੀ ਈਦ ਨੂੰ ਅਸੀਂ ਆਮ ਜ਼ੁਬਾਨ 'ਚ ਕੁਰਬਾਨੀ ਦੀ ਈਦ ਵੀ ਕਹਿੰਦੇ ਹਾਂ। ਇਸ ਈਦ ਦੇ ਮੌਕੇ 'ਤੇ ਅੱਲਾਹ ਤਾਲਾ ਦੇ ਨਬੀ ਹਜ਼ਰਤ ਇਬਰਾਹੀਮ ਵੱਲੋਂ ਖੁਦਾ ਦੇ ਹੁਕਮ ਦੇ ਮੁਤਾਬਿਕ ਜਦ ਆਪਣਾ ਬੇਟਾ ਕੁਰਬਾਨ ਕਰਨ ਦੇ ਲਈ ਉਹ ਤਿਆਰ ਹੋ ਗਏ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਅਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਈ ਜਾਂਦੀ। ਇਸ ਈਦ ਦਾ ਅਸਲ ਜਿਹੜਾ ਸੁਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ। ਔਰ ਕੁਰਬਾਨੀ ਸਿਰਫ ਇਹੀ ਨਹੀਂ ਕਿ ਤੁਸੀਂ ਜਾਨਵਰ ਦੀ ਦਿੰਦੇ ਹੋ। ਕੁਰਾਨ ਸ਼ਰੀਫ 'ਚ ਲਿਖਿਆ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ, ਬਲਕਿ ਤੁਹਾਡੀ ਨੀਅਤ ਪਹੁੰਚਦੀ, ਤੁਹਾਡੀ ਨੀਅਤ ਹੈ ਕਿੱਦਾਂ ਦੀ। ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ, ਉਹ ਤਾਂ ਫਿਦਿਆ ਹੈ। ਅਸਲ ਕੁਰਬਾਨੀ ਤਾਂ ਤੁਹਾਡੇ ਆਪਣੇ ਮਿਜ਼ਾਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਨਾਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ, ਕੀ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ, ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ ਈਦ ਦੇ ਦਿਨ, ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਹੈ ਉਹ ਸਮਝਿਆ ਜਾਂਦਾ ਹੈ, ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ। ਤੁਹਾਡੇ ਵੱਲੋਂ ਦਿੱਤੇ ਗਏ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ, ਖੁਦਾ ਦੇ ਨਜ਼ਦੀਕ ਅਹਿਮੀਅਤ ਨਹੀਂ ਰੱਖਦੀ। ਤੇ ਅੱਜ ਦੀ ਈਦ ਦਾ ਸੁਨੇਹਾ, ਖਾਸ ਕਰ ਭਾਰਤ ਦੀ ਜੰਗ ਆਜ਼ਾਦੀ 'ਚ ਮੁਸਲਮਾਨਾਂ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਹੈ, ਜਿਨ੍ਹਾਂ 'ਚ ਲਾਤਾਦਾਦ ਲੋਕਾਂ ਦੀਆਂ ਜੇਲ੍ਹਾਂ ਦੀ ਸਜ਼ਾਵਾਂ, ਫਾਂਸੀਆਂ ਦੇ ਫੰਦੇ, ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ, ਉਹ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ ਈਦ ਦੇ ਜ਼ਰੀਏ ਸਾਨੂੰ ਉਹ ਜਜ਼ਬਾ ਜਿਹੜਾ ਉਹ ਮੁੰਤਕਿਲ ਕੀਤਾ ਹੈ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ। ਅੱਜ ਦੀ ਈਦ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ, ਸਾਡੀ ਮਿੱਟੀ ਨੂੰ, ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇਣ ਵਾਲਿਆਂ 'ਚ ਪਹਿਲੀ ਲਾਈਨ ਦੇ ਵਿੱਚ ਖੜ੍ਹੇ ਹੋਵਾਂਗੇ ਔਰ ਆਪਣੇ ਮੁਲਕ ਦੇ ਲਈ, ਆਪਣੇ ਵਤਨ ਲਈ, ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ ਈਦ ਦੀਆਂ ਮੁਬਾਰਕਾਂ ਦਿੰਦਾ।